ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ ਹਾਨੇ ਹਾਨੇ ਪਾਤਸ਼ਾਹੀ ਕਿਤਾਬ, ਜੋ ਭਾਈ ਜਗਦੀਪ ਸਿੰਘ ਜੀ ਫਰੀਦਕੋਟ ਵੱਲੋਂ ਲਿਖੀ ਗਈ ਹੈ। ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਆਪ ਜੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਕਰਨਾ ਔਰ ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਜੋ ਸਾਡਾ ਵੱਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ ਤੱਕ ਔਰ ਸਾਡੀ ਨੌਜਵਾਨੀ ਤੱਕ ਪਹੁੰਚ ਸਕੇ। ਇਤਿਹਾਸ ਅੱਗੇ ਸ਼ੁਰੂ ਕਰਦੇ ਹਾਂ ਜੀ। ਸੀਸ ਲਾਏ ਹਮ ਕਰੇ ਬਿਹਾਏ, ਬਹੁ ਪਾਤਸ਼ਾਹੀ ਅਸੀਂ ਲੇਹ ਪਰਨਾਏ। ਹਾਲਾਂਕਿ ਕਥਾ ਤਾਂ ਕਾਹਲੀ ਨਹੀਂ ਹੁੰਦੀ, ਪਰ ਕਹਿ ਲਓ ਕਥਾਕਾਰ ਥੋੜ੍ਹਾ ਕਾਹਲਾ ਪੈ ਰਿਹਾ। ਇਹ ਕਹਿੰਦਿਆਂ ਬਾਬਾ ਉੱਠਿਆ ਤੇ ਮੁੜ ਦਰਿਆ ਵੱਲ ਗਿਆ। ਉੱਥੇ ਖਲੋਤੇ ਸਿੰਘਾਂ ਨਾਲ ਕੁਝ ਗੱਲਾਂ ਕੀਤੀਆਂ ਤੇ ਪਰਤ ਆਇਆ। ਹੁਣ ਮੈਂ ਤੁਹਾਨੂੰ ਮਿਸਲਾਂ ਦੀ ਸਥਾਪਤੀ, ਖਾਲਸੇ ਦੀਆਂ ਦਿੱਲੀ ਫਤਿਹ ਸਮੇਤ ਹੋਰ ਵੱਡੀਆਂ ਮਾਰਾਂ ਤੇ ਖਾਲਸੇ ਦੇ ਰਾਖੇ ਪ੍ਰਬੰਧ ਤੋਂ ਪਹਿਲਾਂ ਇੱਕ ਹੋਰ ਕਥਾ ਸੁਣਾਉਂਦਾ ਹਾਂ। ਉਹਨਾਂ ਸੂਰਮਿਆਂ ਦੀ ਕਥਾ ਜਿਨ੍ਹਾਂ ਨੂੰ ਦੁਸ਼ਮਣਾਂ ਨੇ ਵੀ ਸਿਜਦਾ ਕੀਤਾ, ਜਿਨ੍ਹਾਂ ਦੀ ਬਹਾਦਰੀ ਦੇ ਕਿੱਸੇ ਹੋ ਸਕਦੇ ਅੱਜ ਵੀ ਕਾਬਲ ਕੰਧਾਰ ਵਿੱਚ ਗੂੰਜਦੇ ਹੋਣ। ਬੋਲਦਿਆਂ ਬੋਲਦਿਆਂ ਬਾਬਾ ਬੈਠ ਗਿਆ। ਪਰ ਰਾਤ ਤਾਂ ਹਜੇ ਬਹੁਤ ਬਾਕੀ ਹੈ, ਇੰਦਰਜੀਤ ਬੋਲਿਆ। ਰਾਤ ਤਾਂ ਬਹੁਤ ਹੈ, ਪਰ ਮੇਰੇ ਕੋਲ ਸਮਾਂ ਘੱਟ ਹੈ। ਹੋ ਸਕਦਾ ਸਵੇਰ ਹੁੰਦਿਆਂ ਤੁਹਾਨੂੰ ਕਥਾਕਾਰ ਬਦਲਣਾ ਪਵੇ। ਬਾਬਾ ਸੱਚਮੁੱਚ ਕਾਹਲ ਵਿੱਚ ਸੀ। ਪਰ ਤੁਸੀਂ ਇੱਥੇ ਕਿਹੜੀ ਜੰਗ ਕਰ ਰਹੇ ਹੋ, ਇਸ ਬਾਰੇ ਵੀ ਦੱਸੋ ਤੇ ਨਾਲੇ ਸਿੱਖ ਫੌਜਾਂ ਕਿਸ ਦੀ ਉਡੀਕ ਵਿੱਚ ਹਨ? ਬਾਬੇ ਦੀ ਕਾਹਲ ਸਾਡੇ ਅੰਦਰ ਵੀ ਥੋੜ੍ਹੀ ਅਚਵੀਂ ਪੈਦਾ ਕਰ ਰਹੀ ਸੀ। ਉਸ ਬਾਰੇ ਦੱਸਣਾ ਹਜੇ ਵਾਜਬ ਨਹੀਂ। ਜੇ ਉਹ ਆ ਗਿਆ ਤਾਂ ਸਦੀਆਂ ਤੀਕ ਉਸ ਬਾਰੇ ਦੱਸਿਆ ਜਾਏਗਾ, ਪਰ ਫਿਲਹਾਲ ਤੁਸੀਂ ਚੱਲਦੀ ਕਥਾ ਸਰਵਣ ਕਰੋ। ਇਹ ਕਥਾ ਹੈ ਇੱਕ ਸੂਰਬੀਰ ਨਿਹੰਗ ਸਿੰਘ ਦੀ। ਨਿਹੰਗ ਕਹਾਵੈ ਸੋ ਪੁਰਖ, ਦੁੱਖ ਸੁੱਖ ਮੰਨੈ ਨਾ ਅੰਗ। ਇਹ ਬੋਲ ਇਨ ਬਿਨ ਪੂਰੇ ਉਤਰਦੇ ਹਨ। ਜੇ ਅਸੀਂ ਇਸ ਸ਼ਹੀਦ ਨਿਹੰਗ ਸਿੰਘ ਦਾ ਕਿਰਦਾਰ ਇੱਕ ਸਤਰ ਵਿੱਚ ਕਹਿਣਾ ਹੋਵੇ, ਜਿਵੇਂ ਉਹਨਾਂ ਤੇ ਉਹਨਾਂ ਦੇ ਸਿਰਲੱਥ ਯੋਧੇ ਸਾਥੀ ਸਿੰਘਾਂ ਨੇ ਜੂਝ ਕੇ ਸ਼ਹੀਦੀਆਂ ਪਾਈਆਂ, ਐਸੀ ਮਿਸਾਲ ਸਾਰੀ ਧਰਤੀ ਦੀ ਕਥਾ ਸੁਣਿਆਂ ਵੀ ਨਹੀਂ ਲੱਭਣੀ। ਅਬਦਾਲੀ ਦਾ ਇਹ ਸੱਤਵਾਂ ਹਮਲਾ ਸੀ। ਸ਼ਾਇਦ ਉਸ ਦਾ ਇਹ ਹਮਲਾ ਖਾਲਸਾ ਜੀ ਦੇ ਪੰਜਾਬ ਵਿੱਚ ਹੋ ਰਹੇ ਬੋਲਬਾਲਿਆਂ ਕਰਕੇ ਹੀ ਸੀ। ਜਦੋਂ ਦਾ ਉਸਨੇ ਸੁਣਿਆ ਸੀ ਕਿ ਜੀਐਨ ਖਾਨ ਨੂੰ ਮਾਰ ਕੇ ਸਰਹੰਦ ਸਿੰਘਾਂ ਨੇ ਆਪਣੇ ਪ੍ਰਬੰਧ ਹੇਠ ਕਰ ਲਈ ਹੈ, ਤਦ ਤੋਂ ਹੀ ਉਹ ਪੰਜਾਬ ਉੱਤੇ ਧਾਵਾ ਕਰਨ ਲਈ ਉਸਲ ਵੱਟੇ ਲੈ ਰਿਹਾ ਸੀ। ਲਾਹੌਰ ਵਿੱਚ ਕਾਬਲੀ ਮੱਲ ਤੋਂ ਕੁਝ ਕਸਾਈਆਂ ਨੂੰ ਸਜ਼ਾ ਦਿਵਾ ਕੇ ਸਿੰਘਾਂ ਨੇ ਲਾਹੌਰ ਵਿੱਚ ਸਿਰ ਪੱਕਾ ਨਜ਼ਰਾਨਾ ਲਾ ਦਿੱਤਾ ਸੀ, ਜੋ ਕਾਬਲੀ ਮੱਲ ਨੇ ਖਾਲਸੇ ਨੂੰ ਭਰਿਆ ਕਰਨਾ ਸੀ। ਇੱਧਰ ਸਰਦਾਰ ਚੜ੍ਹਤ ਸਿੰਘ ਨੇ ਰੋਹਤਾਸ ਤੇ ਹਮਲਾ ਕਰ ਦਿੱਤਾ ਸੀ। ਰੋਹਤਾਸ ਦਾ ਸੂਬੇਦਾਰ ਸਰਬੁਲੰਦ ਖਾਨ ਅਹਿਮਦ ਸ਼ਾਹ ਅਬਦਾਲੀ ਦਾ ਚਾਚਾ ਸੀ। ਸਿੰਘਾਂ ਨੇ ਸਰਬੁਲੰਦ ਖਾਂ ਨੂੰ ਘੇਰ ਕੇ ਕੈਦ ਕਰ ਲਿਆ ਤੇ ਸਰਦਾਰ ਚੜ੍ਹਤ ਸਿੰਘ ਅੱਗੇ ਪੇਸ਼ ਕੀਤਾ। ਸਰਦਾਰ ਨੇ ਸੂਬੇਦਾਰ ਨਾਲ ਇੱਜ਼ਤ ਭਰਿਆ ਸੋਹਣਾ ਵਿਹਾਰ ਕੀਤਾ ਤਾਂ ਪ੍ਰਸੰਨ ਹੋ ਕੇ ਸਰਬੁਲੰਦ ਖਾਂ ਬੋਲਿਆ, "ਅੱਲਾ ਕਰੇ ਸਰਦਾਰ ਚੜ੍ਹਤ ਸਿੰਘ ਜਲਦੀ ਹੀ ਬਾਦਸ਼ਾਹ ਬਣੇ ਤੇ ਪੰਜਾਬ ਦੀ ਵਾਗਡੋਰ ਸੰਭਾਲੇ। ਮੇਰੇ ਜਿਹਾ ਨਾਚੀਜ਼ ਸਰਦਾਰ ਤਾਂ ਫੌਜਦਾਰ ਕਹਾਉਣ ਵਿੱਚ ਮਾਣ ਮਹਿਸੂਸ ਕਰੇਗਾ।" ਇਹ ਸੁਣ ਕੇ ਸਰਦਾਰ ਬੋਲਿਆ, "ਬਾਦਸ਼ਾਹੀ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਖਾਲਸੇ ਨੂੰ ਬਖਸ਼ ਹੀ ਗਏ ਹਨ ਖਾਨ ਸਾਹਿਬ। ਤੁਹਾਡੇ ਨਾਲ ਕੋਈ ਨਿੱਜੀ ਵੈਰ ਵਿਰੋਧ ਨਹੀਂ। ਤੁਹਾਨੂੰ ਤਾਂ ਅਸੀਂ ਕੈਦ ਸਿਰਫ਼ ਇਸ ਲਈ ਕੀਤਾ ਹੈ ਕਿ ਅਬਦਾਲੀ ਤੱਕ ਖ਼ਬਰ ਪਹੁੰਚ ਜਾਵੇ ਕਿ ਸਿੰਘਾਂ ਨੇ ਉਸ ਦਾ ਚਾਚਾ ਕੈਦ ਕਰ ਲਿਆ ਹੈ। ਪਰ ਜੇ ਤੁਸੀਂ ਮੈਨੂੰ ਰਿਹਾਅ ਕਰ ਦੇਵੋ ਤਾਂ ਇਹ ਗੱਲ ਖਾਲਸੇ ਦੇ ਸੁਭਾਅ ਦੇ ਜ਼ਿਆਦਾ ਨੇੜੇ ਹੋਵੇਗੀ। ਖਾਲਸਾ ਸ਼ਰਨ ਆਇਆਂ ਤੇ ਸਦਾ ਰਹਿਮ ਕਰਦਾ ਹੈ। ਇਹ ਗੱਲ ਵੱਡੀ ਸੋਭਾ ਵਾਲੀ ਹੋਵੇਗੀ ਕਿ ਸਿੰਘਾਂ ਹੱਥ ਅਬਦਾਲੀ ਦਾ ਚਾਚਾ ਆ ਗਿਆ ਸੀ ਤੇ ਉਹਨਾਂ ਨੇ ਮੁਆਫ਼ ਕਰਦਿਆਂ ਛੱਡ ਦਿੱਤਾ।" ਸਰਬੁਲੰਦ ਖਾਂ ਦੀ ਇਹ ਗੱਲ ਸੁਣ ਕੇ ਸਰਦਾਰ ਚੜ੍ਹਤ ਸਿੰਘ ਪ੍ਰਸੰਨ ਹੋਇਆ ਤੇ ਉਸ ਨੂੰ ਛੱਡ ਦਿੱਤਾ। ਹੁਣ ਸਿੰਧ ਤੋਂ ਜਿਹਲਮ ਤੀਕ ਖਾਲਸੇ ਦੇ ਨਿਸ਼ਾਨ ਝੂਲਣ ਲੱਗੇ। ਜਲੰਧਰ, ਸਰਹੰਦ, ਲਾਹੌਰ, ਸਿਆਲਕੋਟ, ਰੋਹਤਾਸ ਤੇ ਮੁਲਤਾਨ ਨੂੰ ਝੁਕਾਉਂਦਾ ਹੋਇਆ ਖਾਲਸਾ ਹੁਣ ਸਿੰਧ ਪਾਰ ਕਰਕੇ ਅਫ਼ਗਾਨਿਸਤਾਨ ਦੀ ਸਰਹੱਦ ਨਾਲ ਲੱਗਦੇ ਡੇਰਾ ਗਾਜ਼ੀ ਖਾਂ ਤੱਕ ਪਹੁੰਚ ਗਿਆ। ਅਬਦਾਲੀ ਦਾ ਪੁੱਤਰ ਤੈਮੂਰ 12,000 ਸਿਪਾਹੀਆਂ ਨਾਲ ਲਾਹੌਰ ਟਿਕਿਆ ਹੋਇਆ ਸੀ, ਪਰ ਖਾਲਸੇ ਦੀ ਚੜ੍ਹਤ ਦੇਖ ਕੇ ਉਹਨਾਂ ਦੀ ਗੁਰੀਲਾ ਯੁੱਧ ਨੀਤੀ ਤੋਂ ਤੰਗ ਆ ਕੇ ਉਹ ਵਾਪਸ ਕਾਬੁਲ ਵੱਲ ਮੁੜ ਗਿਆ। ਇਹ ਸਭ ਖ਼ਬਰਾਂ ਜਦ ਅਬਦਾਲੀ ਤੱਕ ਪਹੁੰਚੀਆਂ ਤਾਂ ਉਸ ਨੇ 30,000 ਫੌਜ ਲੈ ਕੇ ਪੰਜਾਬ ਵੱਲ ਕੂਚ ਕੀਤਾ। ਉਹ ਲਾਹੌਰ ਵੱਲ ਵਧਿਆ, ਪਰ ਖਾਲਸਾ ਦਲਾਂ ਦੇ ਸਾਰੇ ਵੱਡੇ ਜਰਨੈਲ ਵੱਖ-ਵੱਖ ਮੁਹਿੰਮਾਂ 'ਤੇ ਨਿਕਲੇ ਹੋਏ ਸਨ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਤਾਂ ਸਰਹੰਦ ਫਤਿਹ ਤੋਂ ਮਗਰੋਂ ਵਾਪਸ ਹੀ ਨਹੀਂ ਮੁੜੇ ਤੇ ਦਿੱਲੀ ਵੱਲ ਚਲੇ ਗਏ। ਭੰਗੀ ਸਰਦਾਰ ਬਾਰ ਦੇ ਇਲਾਕੇ ਵਿੱਚ ਸਨ ਤੇ ਸਰਦਾਰ ਚੜ੍ਹਤ ਸਿੰਘ ਸਿਆਲਕੋਟ ਕੰਨੀ। ਅਬਦਾਲੀ ਦੇ ਲਾਹੌਰ ਪੁੱਜਣ ਦੀ ਸੂਲ ਜਿਵੇਂ ਹੀ ਸਰਦਾਰ ਚੜ੍ਹਤ ਸਿੰਘ ਨੂੰ ਪੁੱਜੀ, ਉਸ ਨੇ ਵਾਂਗਾਂ ਮੋੜ ਲਈਆਂ। ਅਫ਼ਗਾਨ ਜਰਨੈਲਾਂ ਦੀ ਪ੍ਰਾਹੁਣਾਚਾਰੀ ਦਾ ਆਨੰਦ ਮਾਣ ਰਹੇ ਅਬਦਾਲੀ ਨੂੰ ਸਾਹੋ-ਸਾਹ ਹੋਏ ਇੱਕ ਸੂਹੀਏ ਨੇ ਆ ਕੇ ਖ਼ਬਰ ਦਿੱਤੀ, "ਖਾਲਸਾ, ਹਜ਼ੂਰ ਖਾਲਸਾ।" ਉਸ ਤੋਂ ਬੋਲਿਆ ਨਹੀਂ ਜਾ ਰਿਹਾ ਸੀ। ਖਾਲਸਾ ਸ਼ਬਦ ਸੁਣਦਿਆਂ ਹੀ ਭਾਵੇਂ ਅਬਦਾਲੀ ਨੂੰ ਵੀ ਤਰੇਲੀ ਆ ਗਈ ਕਿਉਂਕਿ ਉਸ ਨੂੰ ਜਾਪਿਆ ਸੀ ਕਿ ਕਿਤੇ ਖਾਲਸੇ ਨੇ ਉਸ ਦੇ ਤੰਬੂਆਂ ਉੱਪਰ ਹੀ ਹਮਲਾ ਕਰ ਦਿੱਤਾ। ਪਰ ਉਹ ਆਪਣੇ ਆਪ ਨੂੰ ਸੰਭਾਲਦਿਆਂ ਬੋਲਿਆ, "ਪਹਿਲਾਂ ਥੋੜ੍ਹਾ ਰੁਕ ਕੇ ਸਾਹ ਲੈ ਤੇ ਫਿਰ ਸਾਫ਼-ਸਾਫ਼ ਦੱਸ।" "ਬਾਦਸ਼ਾਹ ਸਲਾਮਤ, ਸਾਡੀਆਂ ਮੂਹਰਲੀਆਂ ਟੁਕੜੀਆਂ 'ਤੇ ਖਾਲਸੇ ਨੇ ਹਮਲਾ ਕਰ ਦਿੱਤਾ ਹੈ। ਉਹਨਾਂ ਨੇ ਸਾਨੂੰ ਸੰਭਲਣ ਦਾ ਮੌਕਾ ਹੀ ਨਹੀਂ ਦਿੱਤਾ ਤੇ ਗਾਜ਼ੀਆਂ ਦੇ ਆਹੂ ਲਾ ਸੁੱਟੇ। ਸਿੰਘਾਂ ਦੀਆਂ ਗੋਲੀਆਂ ਨਾਲ ਮਾਰੇ ਗਏ ਸਾਡੇ ਸਿਪਾਹੀਆਂ ਦੀਆਂ ਲਾਸ਼ਾਂ ਦੇ ਢੇਰ ਚਾਰੇ ਪਾਸੇ ਲੱਗੇ ਨੇ ਹਜ਼ੂਰ। ਜੇ ਅਸੀਂ ਛੇਤੀ ਹੀ ਕੁਝ ਨਾ ਕੀਤਾ ਤੇ ਸਹਾਇਤਾ ਨਾ ਭੇਜੀ ਤਾਂ ਸਾਡੀਆਂ ਟੁਕੜੀਆਂ ਦਾ ਸਫਾਇਆ ਹੋ ਜਾਵੇਗਾ।"
ਇਹ ਸੁਣਦਿਆਂ ਹੀ ਅਬਦਾਲੀ ਦੇ ਦੋਵੇਂ ਦੇ ਹੱਥੋਂ ਅੰਗੂਰਾਂ ਦਾ ਗੁੱਛਾ ਡਿੱਗ ਪਿਆ। ਉਸ ਦੇ ਸਾਹਮਣੇ ਪਏ ਛੋਟੇ ਤਖ਼ਤਪੋਸ਼ ਨੂੰ ਲੱਤ ਮਾਰੀ। ਉਸ ਉੱਤੇ ਪਏ ਪਕਵਾਨ ਚਾਰੇ ਪਾਸੇ ਖਿੰਡ ਗਏ। ਤੰਦੂਰੀ ਮਾਸ ਦੀਆਂ ਬੋਟੀਆਂ ਸ਼ਰਾਬ ਵਿੱਚ ਭਿੱਜ ਕੇ ਫਰਸ਼ ਉੱਤੇ ਜਾ ਪਈਆਂ ਤੇ ਗਲੀਚੇ ਤੇ ਚਰਗਲ ਜਿਹੀ ਮੱਚ ਗਈ। ਕੁਝ ਐਸੀ ਹੀ ਚਰਗਲ ਅਬਦਾਲੀ ਦੇ ਅੰਦਰ ਵੀ ਮੱਚ ਗਈ ਸੀ। "ਕਿਸ ਤੁਖ਼ਮ ਦਾ ਜਥਾ ਹੈ ਇਹ?" ਅਬਦਾਲੀ ਬੱਸ ਇੰਨਾ ਹੀ ਬੋਲ ਸਕਿਆ, "ਸਰਦਾਰ ਚੜ੍ਹਤ ਸਿੰਘ, ਹਜ਼ੂਰ।" "ਚੜ੍ਹਤ ਸਿੰਘ ਸ਼ੁਕਰਚੱਕੀਆ?" ਸਰਦਾਰ ਚੜ੍ਹਤ ਸਿੰਘ ਨੇ ਇੰਨੇ ਰੋਹ ਤੇ ਜੋਸ਼ ਨਾਲ ਦੁਰਾਨੀਆਂ ਤੇ ਹਮਲਾ ਕੀਤਾ ਸੀ ਕਿ ਇਸ ਮੂਹਰਲੀ ਟੁਕੜੀ ਦਾ ਫੌਜਦਾਰ ਅਹਿਮਦ ਖਾਂ ਤੇ ਉਸ ਦਾ ਪੁੱਤਰ ਪਹਿਲੇ ਕੁਝ ਪਲਾਂ ਵਿੱਚ ਹੀ ਮਾਰੇ ਗਏ। ਪਹਿਲੀਆਂ ਟੁਕੜੀਆਂ ਦੇ ਜਰਨੈਲ ਸਹਾਇਤਾ ਲਈ ਪੁੱਜੇ। ਅਬਦਾਲੀ ਦੇ ਬਹੁਤ ਨਜ਼ਦੀਕ ਨਸੀਰ ਖਾਂ ਦਾ ਘੋੜਾ ਇੱਕ ਸਿੰਘ ਦੇ ਬਰਛੇ ਦਾ ਵਾਰ ਖਾ ਕੇ ਡਿੱਗ ਪਿਆ ਤੇ ਨਾਲ ਹੀ ਨਸੀਰ ਖਾਂ ਵੀ ਭੁੰਜੇ ਜਾ ਪਿਆ। ਕੁਝ ਸਿੰਘ ਉਸ ਵੱਲ ਦੌੜੇ। ਇਸ ਤੋਂ ਪਹਿਲਾਂ ਕਿ ਸਿੰਘ ਪਹੁੰਚਦੇ, ਨਸੀਰ ਖਾਂ ਦੇ ਖਾਸ ਅੰਗ ਰੱਖਿਅਕ ਬੰਦੂਕਚੀਆਂ ਨੇ ਗੋਲੀਆਂ ਦਾਗ ਦਿੱਤੀਆਂ। ਜੇ ਬੰਦੂਕਚੀ ਕੁਝ ਪਲਾਂ ਦੀ ਦੇਰੀ ਵੀ ਕਰ ਦਿੰਦੇ ਤਾਂ ਨਸੀਰ ਖਾਂ ਦਾ ਸਿਰ ਵੀ ਜੰਗ ਦੇ ਮੈਦਾਨ ਵਿੱਚ ਘੋੜਿਆਂ ਦੇ ਪੈਰਾਂ ਵਿੱਚ ਕਿਧਰੇ ਰੁੜ੍ਹਿਆ ਫਿਰਦਾ ਹੋਣਾ ਸੀ। ਸਿੰਘਾਂ ਨੇ ਸੋਹਣੀ ਰਣਨੀਤੀ ਨਾਲ ਹਮਲਾ ਕੀਤਾ ਸੀ। ਸਰਦਾਰ ਚੜ੍ਹਤ ਸਿੰਘ ਨੇ ਬੰਦੂਕਾਂ ਵਾਲੇ ਸਿੰਘਾਂ ਦੇ ਪੰਜ ਜਥੇ ਬਣਾਏ ਸਨ ਤੇ ਸਾਰਿਆਂ ਨੂੰ ਵੱਖ-ਵੱਖ ਪਾਸਿਆਂ ਦੁਰਾਨੀ ਨੂੰ ਘੇਰਨ ਲਈ ਲਾ ਦਿੱਤਾ ਸੀ। ਇਹ ਹਮਲਾ ਇਸ ਰਣਨੀਤੀ ਕਰਕੇ ਅਬਦਾਲੀ ਫੌਜਾਂ ਦੇ ਹਿਸਾਬ ਵਿੱਚ ਨਹੀਂ ਆ ਰਿਹਾ ਸੀ। ਲਗਭਗ 7-8 ਪਾਸਿਆਂ ਤੋਂ ਇਕੱਠਾ ਹਮਲਾ ਹੋ ਜਾਣ ਤੇ ਕੋਈ ਵੱਡੀ ਤੋਂ ਵੱਡੀ ਫੌਜ ਵੀ ਡੋਲ ਜਾਵੇਗੀ। ਸਿੰਘਾਂ ਦੇ ਬੰਦੂਕਾਂ ਵਾਲੇ ਪੰਜੇ ਜਥਿਆਂ ਦੀਆਂ ਦੋ ਕਤਾਰਾਂ ਸਨ। ਹਜੇ ਪਹਿਲੀ ਕਤਾਰ ਗੋਲੀ ਦਾਗ ਕੇ ਪਿੱਛੇ ਹੁੰਦੀ ਸੀ ਕਿ ਮਗਰੋਂ ਨਾਲ ਹੀ ਦੂਜੀ ਕਤਾਰ ਗੋਲੀ ਦਾਗ ਦਿੱਤੀ। ਉਦੋਂ ਤੱਕ ਪਹਿਲੀ ਕਤਾਰ ਬੰਦੂਕਾਂ ਵਿੱਚ ਗੋਲੀਆਂ ਭਰ ਲੈਂਦੀ। ਇਸ ਤਰ੍ਹਾਂ ਇਹਨਾਂ ਪੰਜੇ ਜਥਿਆਂ ਨੇ ਅਫ਼ਗਾਨਾਂ ਵਿੱਚ ਭਾਜੜ ਪਾ ਦਿੱਤੀ ਸੀ। ਮੈਦਾਨ ਵਿੱਚ ਹਰ ਵੇਲੇ ਕਿਸੇ ਨਾ ਕਿਸੇ ਪਾਸਿਓਂ ਸਿੰਘਾਂ ਦੀਆਂ ਬੰਦੂਕਾਂ ਚੱਲ ਰਹੀਆਂ ਹੁੰਦੀਆਂ ਸਨ। ਅਫ਼ਗਾਨਾਂ ਨੂੰ ਸਾਰਾ ਦਿਨ ਸੰਭਲਣ ਦਾ ਮੌਕਾ ਹੀ ਨਹੀਂ ਮਿਲਿਆ ਤੇ ਇੰਨੇ ਨੂੰ ਰਾਤ ਪੈ ਗਈ। ਅੱਜ ਦਾ ਮੈਦਾਨ ਖਾਲਸੇ ਦੇ ਹੱਥ ਰਿਹਾ। ਸਰਦਾਰ ਚੜ੍ਹਤ ਸਿੰਘ ਤੇ ਉਸ ਦੇ ਸਾਥੀ ਸੂਰਮੇ ਸਿੰਘ ਪਹਿਲਾਂ ਮਿੱਥੀ ਹੋਈ ਸਕੀਮ ਮੁਤਾਬਕ ਹਨੇਰਾ ਹੁੰਦੇ ਹੀ ਮੈਦਾਨ ਵਿੱਚੋਂ ਨਿਕਲ ਕੇ ਆਲੇ-ਦੁਆਲੇ ਦੇ ਜੰਗਲਾਂ ਵੱਲ ਚਲੇ ਗਏ। ਉਹਨਾਂ ਦੀ ਰਣਨੀਤੀ ਸੀ ਕਿ ਇਸੇ ਤਰ੍ਹਾਂ ਰਹਿ ਰਹਿ ਕੇ ਗਿਲਜੀਆਂ 'ਤੇ ਹਮਲੇ ਕੀਤੇ ਜਾਣ ਤੇ ਦੁਰਾਨੀ ਸੈਨਾ ਦਾ ਲੱਕ ਤੋੜ ਦਿੱਤਾ ਜਾਵੇ। ਭਾਰੀ ਸੁਰੱਖਿਆ ਨਾਲ ਲੈਸ ਹੋ ਕੇ ਅਬਦਾਲੀ ਰਾਤ ਨੂੰ ਜੰਗ ਵਾਲੀ ਥਾਂ 'ਤੇ ਪਹੁੰਚਿਆ। 2000 ਦੇ ਕਰੀਬ ਅਫ਼ਗਾਨੀ ਸਿਪਾਹੀਆਂ ਦੀਆਂ ਲਾਸ਼ਾਂ ਦੇਖ ਕੇ ਉਹ ਬੁਰੀ ਤਰ੍ਹਾਂ ਬੁਖਲਾ ਗਿਆ। ਹੁਣ ਉਸ ਨੇ ਸਵੇਰ ਦੀ ਜੰਗ ਲਈ ਪੂਰੀ ਨੀਤੀ ਤਿਆਰ ਕਰ ਲਈ ਸੀ ਤੇ ਵੱਖ-ਵੱਖ ਫੌਜਦਾਰਾਂ ਦੀਆਂ ਵੱਖ-ਵੱਖ ਰਣਨੀਤੀਆਂ ਤੈਅ ਕਰ ਦਿੱਤੀਆਂ ਸਨ। ਉਹਨਾਂ ਨੇ ਕੱਲ੍ਹ ਹੋਣ ਵਾਲੀ ਜੰਗ ਵਿੱਚ ਸਿੰਘਾਂ ਨੂੰ ਚਾਰੇ ਪਾਸਿਓਂ ਘੇਰੇ ਵਿੱਚ ਲੈਣਾ ਸੀ ਤੇ ਫਿਰ ਇਕੱਠਿਆਂ ਹਮਲਾ ਕਰਨਾ ਸੀ ਤਾਂ ਕਿ ਕੋਈ ਸਿੰਘ ਬਚ ਕੇ ਨਾ ਜਾ ਸਕੇ।
ਪਰ ਅਬਦਾਲੀ ਇਸ ਨੂੰ ਪਾਣੀਪਤ ਦਾ ਮੈਦਾਨ ਸਮਝੀ ਬੈਠਾ ਸੀ। ਉਹ ਨਹੀਂ ਜਾਣਦਾ ਸੀ ਕਿ ਪੰਜਾਂ ਦਰਿਆਵਾਂ ਦੇ ਵਾਸੀਆਂ ਦੀ ਤਸੀਰ ਕਿਸੇ ਵੀ ਤਰ੍ਹਾਂ ਜਮਨਾ ਪਾਰ ਵਾਲਿਆਂ ਦੀ ਤਸੀਰ ਨਾਲ ਮੇਲ ਨਹੀਂ ਖਾਂਦੀ। ਹਾਲਾਂਕਿ ਗਾਜ਼ੀ ਨੂਰ ਮੁਹੰਮਦ ਇਹ ਜ਼ਰੂਰ ਜਾਣਦਾ ਸੀ। ਉਹ ਬੋਲਿਆ ਵੀ, "ਹੇ ਨਾਮਵਰ ਸੱਜਣੋ, ਜੇ ਤੁਹਾਨੂੰ ਸਿੰਘਾਂ ਦੇ ਧਰਮ ਬਾਰੇ ਪਤਾ ਨਹੀਂ ਤਾਂ ਮੈਥੋਂ ਸੁਣੋ। ਇਹ ਸਿੰਘ ਹਿੰਦੂਆਂ ਵਿੱਚੋਂ ਨਹੀਂ ਹਨ। ਇਹਨਾਂ ਭੈੜਿਆਂ ਦਾ ਰਾਹ ਵੱਖਰਾ ਹੈ। ਹੇ ਅਫ਼ਗਾਨ ਲੜਾਕਿਓ, ਜੇ ਤੁਸੀਂ ਲੜਾਈ ਦੇ ਹੁਨਰ ਸਿੱਖਣੇ ਚਾਹੁੰਦੇ ਹੋ ਤਾਂ ਇਹਨਾਂ ਪਾਸੋਂ ਸਿੱਖੋ। ਸਿੱਖੋ ਕਿ ਕਿਵੇਂ ਮਰਦਾਂ ਵਾਂਗ ਵੈਰੀ ਦੇ ਸਾਹਮਣੇ ਹੋਈਦਾ ਹੈ ਤੇ ਲੜਾਈ ਵਿੱਚ ਕਿਵੇਂ ਆਪਣਾ ਬਚਾਅ ਕਰੀਦਾ ਹੈ।" ਉਸ ਨੇ ਸ਼ਾਹ ਦੇ ਨਜ਼ਦੀਕੀਆਂ ਨੂੰ ਦੱਸਿਆ, ਪਰ ਸ਼ਾਹ ਤਾਂ ਗੁੱਸੇ ਵਿੱਚ ਸੁੰਨ ਹੋਇਆ ਬੈਠਾ ਸੀ। ਉਸ ਨੂੰ ਕਿਸੇ ਦੇ ਸੁਝਾਅ ਸਲਾਹਾਂ ਕਿੱਥੇ ਸੁਣਦੀਆਂ ਸਨ। ਅਬਦਾਲੀ ਤੇ ਉਹਦੀ ਅਫ਼ਗਾਨ ਸੈਨਾ ਹੁਣ ਸਵੇਰੇ ਸਿੰਘਾਂ ਦੇ ਆਉਣ ਦੇ ਇੰਤਜ਼ਾਰ ਵਿੱਚ ਸੀ। ਹੁਣ ਉਹ ਮੋਰਚੇ ਮੱਲ ਕੇ ਬੈਠੇ ਰਹੇ, ਉਡੀਕ ਕਰਦੇ ਰਹੇ, ਕਰਦੇ ਕਰਦੇ, ਪਰ ਸਿੰਘਾਂ ਨੇ ਕਿੱਥੋਂ ਆਉਣਾ ਸੀ? ਅਬਦਾਲੀ ਦੀਆਂ ਨੀਤੀਆਂ ਧਰੀਆਂ ਧਰਾਈਆਂ ਰਹਿ ਗਈਆਂ। ਉਸ ਦੇ ਸਿੰਘਾਂ ਨੂੰ ਘੇਰ ਕੇ ਮਾਰਨ ਦੇ ਸੁਪਨੇ ਚਕਨਾਚੂਰ ਹੋ ਗਏ। ਅਬਦਾਲੀ ਦੀਆਂ ਅੱਖਾਂ ਵਿੱਚ ਲਹੂ ਉਤਰ ਆਇਆ। ਉਸ ਨੇ ਸੂਹੀਏ ਸੱਦੇ ਤੇ ਸਿੰਘਾਂ ਦਾ ਪਤਾ ਲਾਉਣ ਲਈ ਸਭ ਪਾਸੇ ਤੋਰੇ। ਸੂਹੀਆਂ ਨੇ ਆ ਕੇ ਸ਼ਾਹ ਨੂੰ ਖ਼ਬਰ ਦਿੱਤੀ ਕਿ ਸਿੰਘ ਤਾਂ ਅੰਮ੍ਰਿਤਸਰ ਵੱਲ ਨਿਕਲ ਗਏ ਹਨ। ਸਿੰਘਾਂ ਨੂੰ ਕੁਚਲ ਦੇਣ ਦੇ ਮਨਸੂਬੇ ਨਾਲ ਅਬਦਾਲੀ ਨੇ ਫੌਜਾਂ ਨੂੰ ਅੰਮ੍ਰਿਤਸਰ ਕੂਚ ਕਰਨ ਦਾ ਹੁਕਮ ਦਿੱਤਾ। ਲਾਹੌਰ ਅੰਮ੍ਰਿਤਸਰ ਕੋਈ ਬਹੁਤੀ ਦੂਰ ਤਾਂ ਹੈ ਨਹੀਂ ਸੀ, ਪਰ ਫਿਰ ਵੀ ਅਬਦਾਲੀ ਨੂੰ ਅੰਮ੍ਰਿਤਸਰ ਪੁੱਜਦਿਆਂ 3 ਦਿਨ ਲੱਗ ਗਏ। ਅਸਲ ਵਿੱਚ ਸਭ ਦੁਰਾਨੀਆਂ ਦੇ ਚਿੱਤ ਅਨੁਸਾਰ ਨਹੀਂ ਹੋ ਸਕਿਆ। ਉਹਨਾਂ ਸੋਚਿਆ ਸੀ ਕਿ ਲਾਹੌਰ ਘੋੜਿਆਂ 'ਤੇ ਸਵਾਰ ਹੋਣਗੇ ਤੇ ਅੰਮ੍ਰਿਤਸਰ ਜਾ ਕੇ ਹੀ ਉਤਾਰਾ ਕਰਨਗੇ, ਪਰ ਰਸਤੇ ਵਿੱਚ ਸਿੰਘਾਂ ਨੇ ਦੁਰਾਨੀ ਟੁਕੜੀਆਂ ਦੇ ਨੱਕ ਵਿੱਚ ਦਮ ਕਰ ਰੱਖਿਆ। ਨਾ ਦਿਨ ਨੂੰ ਚੈਨ, ਨਾ ਰਾਤ ਨੂੰ ਨੀਂਦ। ਸਿੰਘਾਂ ਦੇ ਛੋਟੇ-ਛੋਟੇ ਹੱਲਿਆਂ ਨੇ ਮੁਗਲਾਂ ਨੂੰ ਬੁਰੀ ਤਰ੍ਹਾਂ ਵਖਤ ਪਾਈ ਰੱਖਿਆ। ਅੱਕੇ ਥੱਕੇ ਤੇ ਗੁੱਸੇ ਨਾਲ ਭਰੇ ਹੋਏ ਦੁਰਾਨੀ ਆਖਰ ਅੰਮ੍ਰਿਤਸਰ ਪਹੁੰਚ ਗਏ। ਇੱਥੇ ਆਏ ਤਾਂ ਪਤਾ ਲੱਗਿਆ ਕਿ ਸਿੰਘ ਤਾਂ ਅੰਮ੍ਰਿਤਸਰ ਆਏ ਹੀ ਨਹੀਂ। ਉਹਨਾਂ ਨੂੰ ਰਾਹ ਵਿੱਚ ਹੋਈ ਖੱਜਲ ਖਰਾਬੀ ਹੋਰ ਅਜਾਈਂ ਜਾਪਣ ਲੱਗੀ। ਸਿੰਘ ਤਾਂ ਮਿਲੇ ਨਹੀਂ, ਸਗੋਂ ਰਾਹ ਵਿੱਚ ਆਪਣਾ ਹੋਰ ਨੁਕਸਾਨ ਵਾਧੂ ਕਰਵਾ ਲਿਆ। ਅਬਦਾਲੀ ਨੇ ਉਹਨਾਂ ਸੂਹੀਆਂ ਨੂੰ ਸੱਦ ਕੇ ਕਤਲ ਕਰਵਾ ਦਿੱਤਾ, ਜਿਨ੍ਹਾਂ ਨੇ ਸਿੰਘਾਂ ਦੇ ਅੰਮ੍ਰਿਤਸਰ ਹੋਣ ਦੀ ਖ਼ਬਰ ਦਿੱਤੀ ਸੀ। "ਅਸੀਂ ਇਹਨਾਂ ਦਾ ਮੁਕੱਦਸ ਸਥਾਨ ਬਰੂਦ ਨਾਲ ਉਡਾ ਦਿਆਂਗੇ ਤੇ ਨਾਲ ਹੀ ਇਹਨਾਂ ਦਾ ਪਵਿੱਤਰ ਤਾਲ ਵੀ ਗੰਦਗੀ ਨਾਲ ਪੂਰ ਦੇਵਾਂਗੇ।" ਅਬਦਾਲੀ ਨੇ ਦਰਬਾਰ ਸਾਹਿਬ ਨੂੰ ਘੇਰਾ ਪਾਉਣ ਦਾ ਹੁਕਮ ਦੇ ਦਿੱਤਾ। ਇਹ ਪਹਿਲੀ ਵਾਰ ਨਹੀਂ ਸੀ ਕਿ ਅਬਦਾਲੀ ਦਾ ਸਾਰਾ ਗੁੱਸਾ ਸਿੱਖਾਂ ਦੇ ਪਾਕ ਅਸਥਾਨ 'ਤੇ ਨਿਕਲ ਰਿਹਾ ਸੀ। ਹਜੇ 2 ਸਾਲ ਪਹਿਲਾਂ ਹੀ ਅਬਦਾਲੀ ਵੱਲੋਂ ਦਰਬਾਰ ਸਾਹਿਬ ਉੱਤੇ ਕੀਤੇ ਹਮਲੇ ਦੌਰਾਨ ਉਹਦੇ ਨੱਕ 'ਤੇ ਮਿਲੀਆਂ ਫੱਟ ਅੱਜ ਵੀ ਅੱਲਾ ਸੀ। ਦਰਬਾਰ ਸਾਹਿਬ ਵਿੱਚੋਂ ਸ਼ੂਕਦੀ ਆਈ ਇੱਕ ਇੱਟ ਠਾਹ ਕਰਕੇ ਅਬਦਾਲੀ ਦੇ ਨੱਕ 'ਤੇ ਵੱਜੀ ਸੀ ਤੇ ਉਸ ਦਾ ਚਿਹਰਾ ਲਹੂ ਲੁਹਾਨ ਹੋ ਗਿਆ ਸੀ। ਨੱਕ ਦਾ ਉਹ ਜ਼ਖ਼ਮ ਇੰਨਾ ਵਧ ਗਿਆ ਸੀ ਕਿ ਵੈਦਾਂ ਦੀਆਂ ਸੈਂਕੜੇ ਕੋਸ਼ਿਸ਼ਾਂ ਮਗਰੋਂ ਵੀ ਠੀਕ ਨਹੀਂ ਹੋਇਆ ਸੀ। ਬਾਹਰੋਂ ਦੇਖਣ ਨੂੰ ਭਾਵੇਂ ਪਤਾ ਨਹੀਂ ਲੱਗਦਾ ਸੀ, ਪਰ ਅੰਦਰੋਂ ਅੰਦਰ ਉਹ ਜ਼ਖ਼ਮ ਨਾਸੂਰ ਬਣ ਚੁੱਕਾ ਸੀ। ਅਬਦਾਲੀ ਦੇ ਕੁਝ ਧਰਮੀ ਨਜ਼ਦੀਕੀਆਂ ਨੇ ਕਈ ਵਾਰ ਕਿਹਾ ਸੀ, ਕਿਸੇ ਦਾ ਮੁਕੱਦਸ ਸਥਾਨ ਢਾਹੁਣਾ ਵੱਡੇ ਪਾਪ ਦਾ ਕੰਮ ਹੈ।
ਉਸ ਦੀ ਸਜ਼ਾ ਜ਼ਰੂਰ ਮਿਲਦੀ ਹੈ। ਹੋ ਸਕਦਾ ਹੈ ਕਿ ਇਹ ਜ਼ਖ਼ਮ ਹੁਣ ਤੇਰੇ ਨਾਲ ਹੀ ਜਾਏ। ਤੇ ਸੱਚਮੁੱਚ ਨੱਕ ਦੇ ਉਸ ਜ਼ਖ਼ਮ ਕਾਰਨ ਹੀ ਕੁਝ ਸਾਲਾਂ ਮਗਰੋਂ ਅਬਦਾਲੀ ਦੀ ਮੌਤ ਹੋਈ ਸੀ। ਅੱਜ ਦਰਬਾਰ ਸਾਹਿਬ ਨੂੰ ਘੇਰਾ ਪਾਉਂਦਿਆਂ ਅਬਦਾਲੀ ਨੂੰ ਆਪਣੇ ਮਿੱਤਰਾਂ ਦੀਆਂ ਚੋਟਾਂ ਜਿਹੀਆਂ ਗੱਲਾਂ ਬਹੁਤ ਚੁੱਭ ਰਹੀਆਂ ਸਨ ਤੇ ਉਸ ਨੂੰ ਹੋਰ ਗੁੱਸਾ ਚੜ੍ਹ ਰਿਹਾ ਸੀ। ਉਸ ਨੇ ਦਰਬਾਰ ਸਾਹਿਬ ਅੰਦਰ ਸਿੰਘਾਂ ਦੀ ਗਿਣਤੀ ਪਤਾ ਕਰਨ ਲਈ ਸੂਹੀਏ ਭੇਜੇ। 30-40 ਹਜ਼ੂਰ, ਗਿਣਤੀ ਤਾਂ ਇੰਨੀ ਕੁ ਜਾਪਦੀ ਹੈ, ਪਰ ਆਵਾਜ਼ਾਂ ਤੋਂ ਜਾਪ ਰਿਹਾ ਕਿ ਹਜ਼ਾਰਾਂ ਸਿੰਘ ਹਨ। ਪਹਿਲੇ ਸੂਹੀਏ ਨੇ ਹਸ਼ਰ ਦੇਖ ਕੇ ਇਹ ਸੂਹੀਏ ਕੁਝ ਵੀ ਸਾਫ਼-ਸਾਫ਼ ਕਹਿਣ ਤੋਂ ਝਿਜਕ ਰਹੇ ਸਨ। ਬਸ 30-40? ਹਾ ਹਾ ਹਾ। ਅਬਦਾਲੀ ਪਾਗਲਾਂ ਵਾਂਗ ਹਾਸਾ ਹੱਸਿਆ। ਤੇ ਸਾਡੀ ਗਿਣਤੀ ਕਿੰਨੀ ਹੈ? ਲਗਭਗ 30,000 ਹਜ਼ੂਰ। ਜਿੰਨੇ ਕੁ ਸਾਡੇ ਸਿਪਾਹੀ ਚੜ੍ਹਤ ਸਿੰਘ ਨਾਲ ਭਿੜੰਤ ਵਿੱਚ ਸ਼ਹੀਦ ਹੋ ਕੇ ਜੰਨਤ ਵਿੱਚ ਹੂਰਾਂ ਦੀ ਸੇਜ ਮਾਣ ਰਹੇ ਹਨ, ਓਨੇ ਕੁ ਲਾਹੌਰੋਂ ਹੋਰ ਨਾਲ ਰਲਾ ਲਏ ਸਨ। ਇੱਕ ਫੌਜਦਾਰ ਬੋਲਿਆ। 30,000 ਦੇ ਮੁਕਾਬਲੇ ਬਸ 30 ਸਿੰਘ? ਹਾ ਹਾ ਹਾ। ਅਬਦਾਲੀ ਲਗਾਤਾਰ ਡਰਾਉਣਾ ਹਾਸਾ ਹੱਸ ਰਿਹਾ ਸੀ। ਸੁਣਿਆ ਸਿੰਘੋ, ਤੀਹਾਂ ਦੇ ਮੁਕਾਬਲੇ ਬਸ 30,000 ਤੁਰਕ। ਸਵਾ ਲੱਖੀ ਖਾਲਸੇ ਦੇ ਕੱਲੇ-ਕੱਲੇ ਦੇ ਹਿੱਸੇ ਬਸ ਹਜ਼ਾਰ ਹਜ਼ਾਰ ਅਫ਼ਗਾਨ। ਦੁਮਾਲੇ ਵਿੱਚੋਂ ਝੂਲ ਰਹੇ ਫਰਰੇ ਵਾਲਾ ਇੱਕ ਕਮਰ ਕੱਸੇ ਵਿੱਚ ਕਿਰਪਾਨ ਸਜਾਉਂਦਾ ਬੋਲਿਆ। ਖਾਲਸੇ ਦੀ ਪ੍ਰਭੂਸੱਤਾ ਸੰਪੰਨ ਆਜ਼ਾਦ ਹਸਤੀ ਦਾ ਪ੍ਰਤੀਕ ਹੈ ਇਹ ਫਰਰਾ। ਇਹ ਉਹ ਕੌਮੀ ਨਿਸ਼ਾਨ ਹੈ ਜੋ ਪੰਥ ਦੇ ਵਾਲੀ ਦੀ ਰਹਿਮਤ ਨਾਲ ਕਿਸੇ ਕਿਸੇ ਚੋਣਵੇਂ ਸਿੰਘ ਦੇ ਪੱਗ ਵਿੱਚ ਹੁੰਦਾ ਹੈ। ਹਰ ਕਿਸੇ ਵਿੱਚ ਕਿੱਥੇ ਸਮਰੱਥਾ ਹੈ ਐਸੀ ਮਹਾਨ ਜ਼ਿੰਮੇਵਾਰੀ ਨੂੰ ਸੰਭਾਲਣ ਦੀ। ਕੌਮ ਦਾ ਨਿਸ਼ਾਨ ਸਿਰ ਉੱਤੇ ਸਦਾ ਝੂਲਦਾ ਰੱਖਣਾ ਹਰ ਕਿਸੇ ਦੇ ਵੱਸ ਦੀ ਖੇਡ ਨਹੀਂ। ਸਿਰ ਉੱਤੇ ਫਰਰਾ ਝੂਲਦਾ ਹੋਣ ਦਾ ਮਾਇਨਾ ਇਹ ਹੈ ਕਿ ਇਹ ਸਿਰ ਸਿਵਾਏ ਅਕਾਲ ਪੁਰਖ ਅਤੇ ਪੰਥ ਦੇ ਵਾਲੀ ਕਲਗੀਧਰ ਪਿਤਾ ਤੋਂ ਹੋਰ ਕਿਤੇ ਨਹੀਂ ਝੁਕ ਸਕਦਾ। ਸਿਰ ਸਲਾਮਤ ਰਹਿਣ ਤੱਕ ਇਹ ਫਰਰਾ ਇਸੇ ਤਰ੍ਹਾਂ ਝੂਲਦਾ ਰਹਿੰਦਾ ਹੈ ਤੇ ਫੇਰ ਇੱਕ ਦਿਨ ਸਿਰ ਦੇ ਨਾਲ ਹੀ ਨਿਭ ਜਾਂਦਾ ਹੈ। ਇਹ ਖਾਲੀ ਹੋਈ ਥਾਂ ਪੂਰਨ ਲਈ ਕੋਈ ਹੋਰ ਮਹਾਂਕਾਲ ਸਿੰਘ ਸੀਸ ਉੱਤੇ ਫਰਰਾ ਸਜਾਈ ਤੁਰੰਤ ਅੱਗੇ ਆ ਜਾਂਦਾ ਹੈ ਤੇ ਇਸ ਤਰ੍ਹਾਂ ਨਾ ਕਦੇ ਜੰਗ ਵਿੱਚੋਂ ਸਿੰਘਾਂ ਦੇ ਸਿਰ ਮੁੱਕਦੇ ਹਨ ਤੇ ਨਾ ਕੌਮੀ ਨਿਸ਼ਾਨ ਨੀਵਾਂ ਹੁੰਦਾ ਹੈ। ਨੀਲੇ ਬਸਤਰ ਧਾਰਨ ਕਰਕੇ ਸਿੰਘ ਜਿਉਂ ਹੀ ਬੁੰਗੇ ਤੋਂ ਬਾਹਰ ਨਿਕਲਿਆ ਤਾਂ ਜਾਪਿਆ ਜਿਵੇਂ ਸਮੁੱਚੇ ਅੰਬਰ ਦਾ ਚੋਲਾ ਬਣਾ ਕੇ ਸਿੰਘ ਨੇ ਬਾਣਾਂ ਦੇ ਉੱਤੇ ਚਾੜ੍ਹ ਲਿਆ ਹੋਵੇ। ਤੌਰ ਦੀ ਰਵਾਨਗੀ ਬਿਲਕੁਲ ਐਸੇ ਸੂਰਮਿਆਂ ਜਿਹੀ ਜਿਹੜੇ ਕਰਤਾ ਪੁਰਖ ਦੇ ਉਹਨਾਂ ਚੁਣਿੰਦਾ ਯੋਧਿਆਂ ਵਿੱਚੋਂ ਹਨ, ਜੋ ਉਸ ਨੇ ਜ਼ੁਲਮ ਦਾ ਨਾਸ ਕਰਨ ਲਈ ਧਰਤੀ ਵੱਲ ਤੋਰੇ ਸਨ। ਉਹੀ ਸੂਰਮੇ ਜਿਨ੍ਹਾਂ ਨੂੰ ਅਕਾਲ ਜੀ ਨੇ ਆਪ ਹੱਥੀਂ ਸ਼ਸਤਰਾਂ ਨਾਲ ਸ਼ਿੰਗਾਰਿਆ ਸੀ। ਸਿਰਾਂ ਉੱਤੇ ਉੱਚੇ ਦਮਾਲੇ ਚਾੜ੍ਹੇ ਤੇ ਪਿੰਡਿਆਂ 'ਤੇ ਨੀਲੇ ਬਾਣੇ ਸਜਾ ਕੇ ਦਮਾਲ ਗੜ੍ਹ ਵੱਲ ਉਤਾਰਿਆ। ਅਨੰਦਪੁਰ ਸਾਹਿਬ ਦੇ ਗੁੰਬਦਾਂ ਉੱਤੇ ਬਾਜ਼ਾਂ ਦੇ ਰੂਪ ਵਿੱਚ ਬੈਠੇ ਹੋਏ ਇਹ ਸਿੰਘ ਕਦੇ-ਕਦੇ ਹੁਣ ਵੀ ਕਿਸੇ ਕਰਮਾਂ ਵਾਲੀ ਰੂਹ ਨੂੰ ਝਲਕਾਰਾ ਦੇ ਜਾਂਦੇ ਹਨ। ਇਹ ਤਾਂ ਨਹੀਂ ਕਿ ਅੱਜ ਦਾ ਇਹ ਕੋਈ ਖਾਸ ਦਿਨ ਸੀ।
ਜੋ ਇਹ ਸਿੰਘ ਇਸ ਤਰ੍ਹਾਂ ਜੰਗੀ ਬਾਣਾ ਪਹਿਨ ਕੇ ਬੁੰਗੇ ਵਿੱਚੋਂ ਬਾਹਰ ਆਇਆ ਸੀ। ਇਹ ਤਾਂ ਸਿੰਘ ਸੂਰਮੇ ਦਾ ਨਿੱਤ ਕਰਮ ਸੀ। ਸਵਾ ਪਹਿਰ ਰਾਤ ਰਹਿੰਦਿਆਂ ਤੋਂ ਅੰਮ੍ਰਿਤਸਰ ਸਰੋਵਰ ਵਿੱਚ ਇਸ਼ਨਾਨ ਕਰਨਾ, ਅਧਿਆਤਮਕ ਲੋਰ ਵਿੱਚ ਆ ਕੇ ਬਾਣੀ ਗਾਉਂਦਿਆਂ ਦੁਮਾਲਾ ਚਾੜ੍ਹਨਾ ਤੇ ਕਰਤਾ ਚੱਕਰਾਂ ਤੇ ਚੰਦ ਤੋੜਿਆਂ ਨਾਲ ਸਜਾਉਣਾ, ਬਾਕੀ ਸ਼ਸਤਰ ਕਮਰ ਕੱਸੇ ਵਿੱਚ ਧਾਰਨ ਕਰਨੇ, ਮੱਥੇ ਨੂੰ ਸ਼ੁਆ ਸ਼ੁਆ ਸਰਬ ਲੋਅ ਦੇ ਉੱਤੇ ਧਾਰਨ ਕਰੀ ਜਾਣਾ ਤੇ ਅੰਤ ਤਿਆਰ ਬਰ ਤਿਆਰ ਹੋ ਕੇ ਸਰਬ ਲੋਅ ਦਾ ਰੂਪ ਹੀ ਹੋ ਜਾਣਾ। ਸਰਬ ਲੋਅ ਦੀਆਂ ਹੀ ਮਾਲਾਂ ਤੇ ਚੱਕਰ ਗਲ ਵਿੱਚ ਧਾਰਨ ਕਰਨੇ ਤੇ ਨਾਲ ਨਾਲ ਪੜ੍ਹੀ ਜਾਣਾ, ਅਕਾਲ ਪੁਰਖ ਕੀ ਰੱਛਾ ਹਮਨੈ, ਸਰਬ ਲੋਅ ਕੀ ਰੱਛਾ ਹਮਨੈ, ਸਰਬ ਕਾਲ ਜੀ ਦੀ ਰੱਛਾ ਹਮਨੈ, ਸਰਬ ਲੋਅ ਜੀ ਦੀ ਸਦਾ ਰੱਛਾ ਹਮਨੈ। ਕਦੇ ਕਦੇ ਮੌਜ ਵਿੱਚ ਆ ਕੇ ਸੰਜੋਅ ਵੀ ਪਹਿਨ ਲੈਣੀ। ਇਸ ਤਰ੍ਹਾਂ ਸੱਜ ਕੇ ਦੀਵਾਨ ਵਿੱਚ ਆਉਣਾ ਤੇ ਦਰਗਾਹੀ ਬਾਣੀ ਸਰਵਣ ਕਰਨੀ। ਕਲਗੀਧਰ ਜੀਆਂ ਦੀ ਅਕਾਲ ਉਸਤਤ ਭਗਉਤੀ ਦੀ ਵਾਰ ਗਾਵਣੀ ਤਾਂ ਜਾਪਣਾ ਕਿ ਐਸੀ ਬਾਣੀ ਸੰਭਾਲਣਾ ਐਸੇ ਸੂਰਬੀਰਾਂ ਦੇ ਹਿੱਸੇ ਹੀ ਹੈ। ਮਾੜੇ ਵਿੱਤ ਵਾਲਿਆਂ ਦੇ ਦਿਲਾਂ ਤੇ ਹੌਲਿਆਂ ਨੂੰ ਤਾਂ ਇਹ ਬਾਣੀਆਂ ਕੰਬਣੀ ਛੇੜ ਦੇਣ। ਇਹ ਹੈ ਇਹ ਸੂਰਮੇ ਦਾ ਨਿਤਨੇਮ, ਜਿਸ ਦਾ ਡੇਰਾ ਸਿਰਾਂ ਤੋਂ ਪਾਰ ਹੈ। ਦਲ ਪੰਥਾਂ ਵਿੱਚ ਯੋਧੇ ਦਾ ਅੰਤਾਂ ਦਾ ਸਤਿਕਾਰ ਹੈ। ਅੰਮ੍ਰਿਤਸਰ ਸਾਹਿਬ ਆ ਕੇ ਭਾਈ ਮਨੀ ਸਿੰਘ ਸ਼ਹੀਦ ਜੀਆਂ ਪਾਸੋਂ ਖੰਡੇ ਦੀ ਪਾਹੁਲ ਧਾਰਨ ਕੀਤੀ। ਜੰਗੀ ਨਗਾਰਾ ਸੁਣ ਕੇ ਤਾਂ ਸਿੰਘ ਨੂੰ ਮਾਨੋ ਚਾਅ ਚੜ੍ਹ ਜਾਂਦਾ ਸੀ। ਜਿੱਥੇ ਵੀ ਕਿਤੇ ਪੰਥ ਜੰਗ ਯੋਧੇ ਸਨਮੁਖ ਹੁੰਦਾ, ਉੱਥੇ ਇਸ ਸੂਰਮੇ ਨੂੰ ਮੂਹਰਲੀ ਕਤਾਰ ਵਿੱਚ ਦੇਖਿਆ ਜਾ ਸਕਦਾ ਸੀ। ਕੌਮੀ ਨਿਸ਼ਾਨ ਜੰਗ ਦੇ ਮੈਦਾਨ ਵਿੱਚ ਸਭ ਤੋਂ ਉੱਚਾ ਤੇ ਮੂਹਰੇ ਰੱਖਣਾ ਇਸ ਯੋਧੇ ਦਾ ਨੇਮ ਸੀ। ਜਦੋਂ ਕਿਤੇ ਪੰਥ ਪੜਾਅ ਕਰਦਾ ਤਾਂ ਇਸ ਸਿੰਘ ਦਾ ਜਥਾ ਸਭ ਤੋਂ ਮਗਰੋਂ ਘੋੜਿਆਂ ਤੋਂ ਲਹਿੰਦਾ। ਸਾਰੇ ਜਥੇ ਦਾ ਉਤਾਰਾ ਤੇ ਸੇਵਾ ਕਰਕੇ ਹੀ ਇਹ ਜਥਾ ਆਪਣੇ ਆਸਣ ਲਾਉਂਦਾ ਤੇ ਜਦੋਂ ਪੰਥ ਕਿਸੇ ਚੜ੍ਹਾਈ ਕਰਦਾ ਤਾਂ ਇਹ ਜਥਾ ਸਭ ਤੋਂ ਪਹਿਲਾਂ ਤੁਰਦਾ। ਮੈਦਾਨ ਵਿੱਚ ਜਿੱਥੇ ਜਾ ਕੇ ਨਿਸ਼ਾਨ ਸਾਹਿਬ ਝੁਲਾ ਦਿੰਦੇ, ਉੱਥੋਂ ਬਸ ਅੱਗੇ ਹੀ ਵਧਦੇ ਜਾਂਦੇ। ਇੱਕ ਵੀ ਕਦਮ ਕਦੇ ਨਿਸ਼ਾਨ ਤੋਂ ਪਿੱਛੇ ਨਹੀਂ ਕੀਤਾ ਸੀ। ਇਹ ਕਥਾ ਹੈ ਸੂਰਬੀਰ ਨਿਹੰਗ ਗੁਰਬਖਸ਼ ਸਿੰਘ ਜੀ ਕੀ। ਅਕਾਲ ਬੁੰਗੇ ਤੇ ਸੰਧਿਆ ਵੇਲੇ ਦਾ ਦੀਵਾਨ ਸਜਿਆ ਹੋਇਆ ਹੈ। ਰਹਿਰਾਸ ਦੇ ਬੋਲ ਸਭ ਪਾਸੇ ਮਹਿਕਾਂ ਖਿਲਾਰ ਰਹੇ ਹਨ। ਅਕਾਲ ਜੀ ਦੇ ਬੁੰਗੇ ਦੇ ਪਿੱਛੇ ਹੀ ਗੁਰਬਖਸ਼ ਸਿੰਘ ਦਾ ਬੁੰਗਾ ਹੈ। ਅਕਾਲ ਪੁਰਖ ਜੀ ਦੇ ਨੇੜਲੇ ਹੋਰ ਯੋਧੇ ਸਿੰਘਾਂ ਦੇ ਬੁੰਗੇ ਵੀ ਅਕਾਲ ਜੀ ਦੇ ਬੁੰਗੇ ਦੇ ਨੇੜੇ ਤੇੜੇ ਹੀ ਬਣੇ ਹੋਏ ਹਨ। ਤਿਆਰ ਬਰ ਤਿਆਰ ਨਿਹੰਗ ਸਿੰਘ ਇਹਨਾਂ ਬੁੰਗਿਆਂ ਵਿੱਚ ਰਹਿੰਦੇ ਹਨ। ਇਸੇ ਤਰ੍ਹਾਂ ਦੇ ਇੱਕ ਬੁੰਗੇ ਵਿੱਚੋਂ ਗੁਰਬਖਸ਼ ਸਿੰਘ ਬਾਹਰ ਆਇਆ ਤੇ ਦੀਵਾਨ ਵਿੱਚ ਸ਼ਾਮਲ ਹੋਇਆ। ਆਰਤੀ ਮਗਰੋਂ ਅਰਦਾਸ ਕਰਕੇ ਸੱਚੇ ਪਾਤਸ਼ਾਹ ਜੀ ਦਾ ਹੁਕਮ ਲਿਆ।
ਧਨਾਸਰੀ ਮਹੱਲਾ ਪੰਜਵਾਂ। ਜਾ ਕਉ ਹਰਿ ਰੰਗ ਲਾਗੋ ਇਸ ਜਗ ਮਹਿ, ਸੋ ਕਹੀਅਤ ਹੈ ਸੂਰਾ। ਆਤਮ ਜਿਨੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਹਰ ਰੰਗ ਚੜ੍ਹੇ ਹੋਏ ਸੂਰਮਿਆਂ ਦੇ ਦੀਵਾਨ ਦੀ ਸਮਾਪਤੀ ਤੇ ਜੈਕਾਰੇ ਗਜਾਏ ਤੇ ਮੁਗਲਾਂ ਦੇ ਤੰਬੂਆਂ ਕਨਾਤਾਂ ਵਿੱਚ ਹਲਚਲ ਹੋਣ ਲੱਗੀ। ਇਸੇ ਰੌਲੇ ਤੋਂ ਤਾਂ ਇਹ ਨਹੀਂ ਜਾਪਦਾ ਕਿ ਅੰਦਰ ਸਿਰਫ਼ 30 ਸਿੰਘ ਹਨ। ਕਿਤੇ ਸੂਹੀਆਂ ਨੂੰ ਕੋਈ ਭੁਲੇਖਾ ਹੀ ਨਾ ਲੱਗ ਗਿਆ ਹੋਵੇ, ਐਵੇਂ ਜਾਹ ਜਾਂਦੀ ਨਾ ਕਰਵਾ ਦੇਣ, ਅਫ਼ਗਾਨ ਫੌਜ ਦਾ ਇੱਕ ਫੌਜਦਾਰ ਤਲਵਾਰ ਆਪਣੇ ਬਿਸਤਰੇ ਦੇ ਨੇੜੇ ਕਰਦਿਆਂ ਬੋਲਿਆ। ਮੁਗਲ ਖੇਮੇ ਵਿੱਚ ਕੁਝ ਬੇਚੈਨੀ ਦੌੜ ਰਹੀ ਹੈ। ਲਾਹੌਰ ਤੋਂ ਨਾਲ ਰਲਾਈਆਂ ਗਈਆਂ ਟੁਕੜੀਆਂ ਦੇ ਤਾਂ ਘਬਰਾਹਟ ਚਿਹਰਿਆਂ ਤੋਂ ਵੀ ਪੜ੍ਹੀ ਜਾ ਸਕਦੀ ਹੈ। ਉਹ ਸਿੰਘਾਂ ਦੀ ਗਿਣਤੀ ਸਿਰਫ਼ 30 ਹੋਣ ਦੇ ਮਾਇਨੇ ਵੀ ਜਾਣਦੇ ਹਨ। ਜਦ ਅਹਿਮਦ ਸ਼ਾਹ ਨੇ ਸਿਰਫ਼ 30 ਸਿੰਘ ਅੰਦਰ ਹੋਣ ਦੇ ਠਹਾਕੇ ਲਗਾਏ ਸਨ ਤਾਂ ਸਾਰੀ ਅਫ਼ਗਾਨ ਸੈਨਾ ਵਿੱਚ ਵੀ ਖੁਸ਼ੀ ਦੀ ਲਹਿਰ ਦੌੜ ਗਈ ਸੀ। ਪਰ ਇਹ ਟੁਕੜੀਆਂ ਜੋ ਲਾਹੌਰ ਤੋਂ ਲਸ਼ਕਰ ਵਿੱਚ ਸ਼ਾਮਲ ਕੀਤੀਆਂ ਗਈਆਂ ਸਨ, ਸਿਰਫ਼ ਇਹੀ ਸਭ ਜੋ ਗੰਭੀਰ ਰਹੀਆਂ ਸਨ ਤੇ ਹਾਸੇ ਵਿੱਚ ਸ਼ਾਮਲ ਨਹੀਂ ਹੋਈਆਂ। ਇਹਨਾਂ ਦੇ ਤਾਂ ਦਿਲਾਂ ਵਿੱਚ ਡਰ ਸਗੋਂ ਹੋਰ ਦਸਤਕ ਦੇਣ ਲੱਗਾ ਸੀ। ਇਹ ਜਾਣਦੇ ਸਨ ਕਿ ਸਿਰਫ਼ 30 ਸਿੰਘ ਹੋਣ ਦੇ ਵੀ ਸਿੱਟੇ ਨਿਕਲ ਸਕਦੇ ਹਨ। ਇਹ ਤਾਂ ਚਾਹੁੰਦੇ ਸਨ ਕਿ ਅੰਦਰ ਇੱਕ ਵੀ ਸਿੰਘ ਨਾ ਹੋਵੇ। ਸੋ ਇਹਨਾਂ ਲਾਹੌਰੀ ਮੁਗਲ ਫੌਜੀਆਂ ਦੇ ਅੰਦਰ ਬਹੁਤੀ ਉਥਲ-ਪੁਥਲ ਮੱਚੀ ਹੋਈ ਸੀ। ਇੱਧਰ ਦੀਵਾਨ ਦੀ ਸਮਾਪਤੀ ਮਗਰੋਂ ਨਿਹੰਗ ਗੁਰਬਖਸ਼ ਸਿੰਘ ਬਾਕੀ ਸਿੰਘਾਂ ਸਨਮੁਖ ਹੋਇਆ ਤੇ ਬੋਲਿਆ, "ਖਾਲਸਾ ਜੀ, ਸੁਲੱਖਣੀ ਘੜੀ ਆ ਗਈ ਹੈ। ਉਹੀ ਘੜੀ ਜਿਸਦੀ ਉਡੀਕ ਹਰ ਸਿੰਘ ਨੂੰ ਸਦਾ ਰਹਿੰਦੀ ਹੈ। ਗ੍ਰੰਥ ਅਤੇ ਪੰਥ ਦੇ ਲੇਖੇ ਸੀਸ ਲਾਉਣ ਦਾ ਇਹ ਸੁਭਾਗਾ ਸਮਾਂ ਸਤਿਗੁਰਾਂ ਨੇ ਸਾਡੇ ਲੇਖਾਂ ਵਿੱਚ ਲਿਖ ਦਿੱਤਾ ਹੈ। ਸਾਡੇ ਲਈ ਤਾਂ ਇਹੀ ਪਲ ਦੁਨਿਆਵੀ ਲੋਕਾਂ ਦੇ ਵਿਆਹ ਦੇ ਪਲਾਂ ਵਾਂਗ ਹਨ। ਮੌਤ ਰਾਣੀ ਨਾਲ ਲਾਵਾਂ ਲੈ ਕੇ ਸ਼ਹਾਦਤ ਦੇ ਸ਼ਗਨ ਝੋਲੀਆਂ ਵਿੱਚ ਪਾਉਣੇ ਹਨ। ਬਸ ਇੱਕ ਲਾੜਾ ਚੁਣਨਾ ਬਾਕੀ ਹੈ। ਬਰਾਤ ਤਾਂ ਤਿਆਰ ਹੀ ਹੈ। ਲਾੜੇ ਤਾਂ ਫਿਰ ਤੁਸੀਂ ਹੀ ਹੋ ਗੁਰਬਖਸ਼ ਸਿੰਘ ਜੀ," ਹੱਸਦਾ ਹੋਇਆ ਇੱਕ ਸਿੰਘ ਬੋਲਿਆ। "ਗਾਨੇ ਤਾਂ ਸਭ ਦੇ ਗੁੱਟਾਂ ਤੇ ਹੀ ਬੰਨ੍ਹੇ ਜਾਣਗੇ, ਸ਼ਹੀਦੀ ਗਾਨੇ," ਬਾਬਾ ਗੁਰਬਖਸ਼ ਸਿੰਘ ਉਸ ਸਿੰਘ ਵੱਲ ਤੱਕਦਿਆਂ ਮੁਸਕਰਾਉਂਦੇ ਹੋਏ ਫਿਰ ਬੋਲੇ। "ਖਾਲਸਾ ਜੀ, 30 ਸ਼ਹਾਦਤਾਂ ਹੋਣਗੀਆਂ ਤੇ 30 ਦੇ 30 ਇਕੱਠੇ ਹੀ ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰੀ ਲਵਾਵਾਂਗੇ। ਜੇ ਕੋਈ ਸਰਵਾਲਾ ਬਣਨਾ ਚਾਹੁੰਦਾ ਹੋਵੇ, ਉਹ ਵੀ ਦੱਸ ਦੇਵੇ।" ਇਹ ਕਹਿੰਦਿਆਂ ਬਾਬਾ ਜੀ ਫਿਰ ਮੁਸਕਰਾਏ। ਲਓ ਜੀ, ਅੱਜ ਲਈ ਇੰਨਾ ਹੀ ਇਤਿਹਾਸ ਲੈ ਕੇ ਹਾਜ਼ਰ ਹਾਂ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਹੋਈਆਂ ਹੋਣਗੀਆਂ। ਨਾਦਾਨ ਜਿਹਾ ਸਿੰਘ ਜਾਣ ਕੇ ਮਾਫ ਕਰਨਾ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਨੀ ਕਿ ਸਿੰਘ ਨੂੰ ਸਹੀ ਇਤਿਹਾਸ ਪੜ੍ਹਨ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।